ਇਸ ਨੱਕੇ ਤੇ ਇਹਨਾਂ ਨੇ ਰੁਕਣ ਨੂੰ ਕਿਹਾ ਉਹਨਾਂ ਦੋਵਾਂ ਨੂੰ ਲੇਕਿਨ ਬਜਾਏ ਰੁਕਣ ਦੇ ਉਹਨਾਂ ਨੇ ਪੁਲਿਸ ਤੇ ਫਾਇਰ ਕਰ ਦਿੱਤੀ। ਇਹਨਾਂ ਨੂੰ ਵੀ ਬੈਕਗ੍ਰਾਉਂਡ ਤੇ ਬੰਦੇ ਹੈਗੇ ਆ ਇੱਕ ਦਾ ਨਾਮ ਕਨੂਆ ਬਸੀ ਵਜੀਦ ਉਹਦਾ ਪਿੰਡ ਠਾਣੇ ਹਰਿਆਣੇ ਚ ਉਹ ਵੀ ਉਹਦੇ ਉੱਪਰ ਵੀ ਇਸਲਾ ਇੱਕ ਦਾ ਪਰਚਾ ਸੀ। ਲੇਕਿਨ ਇਨਫਾਰਮੇਸ਼ਨ ਮਿਲੀ ਹੈ ਕਿ ਕੋਈ ਦੋ ਸ਼ੱਕੀ ਬੰਦੇ ਜਿਹੜੇ ਹੈਗੇ ਆ ਮਾੜਾ ਕੁਕੜਾ ਕਰਨ ਦੇ ਤੜ ਵਿੱਚ ਹੈਗੇ ਮੋਟਰਸਾਈਕਲ ਤੇ ਫਿਰਤੁਰ ਰਹੇ ਉਹਨਾਂ ਦੇ ਦਾਇਰ ਨੂੰ ਜਾਣਦੇ ਹੋਏ ਇੱਕ ਨਾਕਾ ਸੀ ਪਿੰਡ ਬਾਰਾਪੁਰ ਤੇ ਸਾਡੇ ਮੁਖ ਅਫਸਰ ਗੜਸ਼ੰਕਰ ਨਾਲ ਚੌਕੀ ਇੰਚਾਰਜ ਸੁਾਸਨ ਸਿੰਘ ਸਮੰਢੜੇ ਤੋਂ ਹੋਰ ਮੁਲਾਜ਼ਮਾਂ ਨੇ ਲਾਇਆ ਹੋਇਆ ਸੀ ਇਸ ਨਾਕੇ ਤੇ ਇਹਨਾਂ ਨੇ ਰੁਕਣ ਨੂੰ ਕਿਹਾ ਉਹਨਾਂ ਦੋਹਾਂ ਨੂੰ ਲੇਕਿਨ ਬਜਾਏ ਰੁਕਣ ਦੇ ਉਹਨਾਂ ਨੇ ਪੁਲਿਸ ਤੇ ਫਾਇਰ ਕੀਤਾ ਔਰ ਪੁਲਿਸ ਨੇ ਵੀ ਜਵਾਬੀ ਫਾਇਰ ਕੀਤਾ ਬੜੀ ਬਹਾਦਰੀ ਦੇ ਨਾਲ ਪਲੀਸ ਦੀ ਗੱਡੀ 'ਚ ਵੀ ਗੋਲੀ ਲੱਗੀ ਇਵਨ ਮੁੰਡੇ ਨੇ ਸਾਡੇ ਨੇ ਬੁਲਟ ਪ੍ਰੂਫ ਜੈਕਟ ਕੋਈ ਇੰਨਾ ਨੁਕਸਾਨ ਨਹੀਂ ਹੋਇਆ ਉੱਚੇ ਵੀ ਗੋਲੀ ਲੱਗੀ ਉਹਨਾਂ ਦੇ ਤੇ ਸਾਡੇ ਉਹਨਾਂ ਜਿਹੜਾ ਪੁਲਿਸ ਵਾਲਾ ਫਾਇਰ ਹੋਇਆ ਉਹ ਉਹਨਾਂ ਦੇ ਇੱਕ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈਗੀ ਜਿਹੜਾ ਕਾਨੂੰਨਾ ਦਾ ਬੰਦਾ ਸੀ ਤੇ ਉਹਨਾਂ ਦੋਹਾਂ ਨੂੰ ਕਾਬੂ ਕਰ ਲਿਆ ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਇੱਕ ਦਾ ਨਾਂ ਕਨੂਆ ਬੱਸੀ ਵਜੀਦ ਉਹਦਾ ਪਿੰਡ ਥਾਣੇ ਹਰਿਆਣੇ 'ਚ ਉਹ ਵੀ ਉਹਦੇ ਉੱਪਰ ਵੀ ਅਸਲੈਕਟ ਦਾ ਪਰਚਾ ਸੀ ਤੇ ਜਿਹੜਾ ਦੂਜਾ ਹੈਗਾ ਉਹ ਇੱਥੇ ਛਾਣੇ ਗੜਸ਼ੰਕਰ ਦੇ ਇਬਰਾਹਿਮਪੁਰ ਦਾ ਹੈਗਾ ਉਹਦਾ ਨਾਂ ਸਿੰਮੂ ਆ ਉਹ ਵੀ ਮਰਡਰ ਦੇ ਵਿੱਚੋਂ ਜਮਾਨ ਤੇ ਹੈਗਾ ਬੰਦੇ ਅਸੀਂ ਕਾਬੂ ਕਰ ਲਏਗੇ ਬਸ ਇਹੀ ਸਰ ਕਿੰਨੇ ਕਲਾਜੇ ਦੀ ਇਹ ਘਟਨਾ ਇਹ ਅੜਕੇ ਦੀ ਘਟਨਾ ਤਕਰੀਬਨ ਤਕਰੀਬਨ 5:30 ਵਜੇ ਦੀ ਹੈ ਇਹ ਇਹ ਇਹਦੇ 5:30 ਵਜੇ ਇਹ ਦੇਖ ਕਿਤੇ ਵੀ ਨਹੀਂ ਸਹੀ ਹੈ ਇਹ ਬੰਦੇ ਇੱਕ ਤਾਂ ਪੁਲਿਸ ਸਟੇਸ਼ਨ ਹਰਿਆਣਾ ਦੇ ਵਿੱਚ ਵਸੀ ਵਜੀਦ ਦਾ ਹੈਗਾ ਤੇ ਇਦਾਂ ਹੀ ਦੂਸਰਾ ਬੰਦਾ ਜਿਹੜਾ ਇੱਥੇ ਇਬਰਾਹਿਮਪੁਰ ਦਾ ਹੈਗਾ ਪੁਲਿਸ ਸਟੇਸ਼ਨ ਆਪਣੇ ਕੜਚੰਕਰ ਦਾ ਇੱਕ ਕਨੂਆ ਸਰ ਹਾਂਜੀ ਇੱਕ ਕਨੂ ਤੇ ਇੱਕ ਸਿਮ ਸਿਮੂ ਇੱਥੇ ਦਾ ਇਬਰਾਹਿਮਪੁਰ ਦਾ ਕਨੂ ਵਸੀ ਵਜੀਦ ਦਾ ਹੈ ਇਸ ਨਾਕੇ ਤੇ ਇਹਨਾਂ ਨੇ ਰੁਕਣ ਨੂੰ ਕਿਹਾ ਉਹਨਾਂ ਦੋਵਾਂ ਨੂੰ ਲੇਕਿਨ ਬਜਾਏ ਰੁਕਣ ਦੇ ਉਹਨਾਂ ਨੇ ਪੁਲਿਸ ਤੇ ਫਾਇਰ ਕਰ ਦਿੱਤਾ ਨਿੰਗਲੂ ਬੈਕਗ੍ਰਾਉਂਡ ਦੇ ਬੰਦੇ ਹੈਗੇ ਇੱਕ ਦਾ ਨਾਮ ਕਨੂਆ ਬਸੀ ਵਜੀਦ ਉਹਦਾ ਪਿੰਡ ਠਾਣੀ ਹਰਿਆਣੇ ਚ ਉਹ ਵੀ ਉਹਦੇ ਉੱਪਰ ਵੀ ਇਸਲਾ ਇੱਕ ਦਾ ਪਰਚਾ ਸੀ ਲੇਕਿਨ ਇਨਫਾਰਮੇਸ਼ਨ ਮਿਲੀ ਹੈ ਕਿ ਕੋਈ ਦੋ ਸ਼ੱਕੀ ਬੰਦੇ ਜਿਹੜੇ ਹੈਗੇ ਮਾੜਾ ਕੁਕੜਾ ਕਰਨ ਦੇ ਤਾੜ ਵਿੱਚ ਹੈਗੇ ਮੋਟਰਸਾਈਕਲ ਤੇ ਫਿਰਤੁਰ ਰਹੇ ਉਹ ਉਹਨੂੰ ਦੇ ਦਾਇਰਨ ਜਾਣਦੇ ਹੋਏ ਇੱਕ ਨੱਕਾ ਸੀ ਪਿੰਡ ਬਾਰਾਪੁਰ ਤੇ ਸਾਡੇ ਮੁਖ ਅਫਸਰ ਗੜਸ਼ੰਕਰ ਨਾਲ ਚੌਕੀਨ ਚਾਰਸਾ ਸੁਨਾਮ ਸਿੰਘ ਸਮਨੜੇ ਤੋਂ ਹੋਰ ਮੁਲਾਜ਼ਮਾਂ ਨੇ ਲਾਇਆ ਹੋਇਆ ਸੀ ਇਸ ਨੱਕੇ ਤੇ ਇਹਨਾਂ ਨੇ ਰੋਕਣ ਨੂੰ ਕਿਹਾ ਉਹਨਾਂ ਦੋਹਾਂ ਨੂੰ ਲੇਕਿਨ ਬਜਾਏ ਰੁਕਣ ਦੇ ਉਹਨਾਂ ਨੇ ਪੁਲਿਸ ਤੇ ਫਾਇਰ ਕੀਤਾ ਔਰ ਪੁਲਿਸ ਨੇ ਵੀ ਜਵਾਬੀ ਫਾਇਰ ਕੀਤਾ ਬੜੀ ਬਹਾਦਰੀ ਦੇ ਨਾਲ ਪੁਲਿਸ ਦੀ ਗੱਡੀ 'ਚ ਵੀ ਗੋਲੀ ਲੱਗੀ ਇਵਨ ਮੁੰਡੇ ਨੇ ਸਾਡੇ ਨੇ ਬੁਲਟ ਪ੍ਰੂਫ ਜੈਕਟ ਕੋਈ ਸੇ ਨੁਕਸਾਨ ਨਹੀਂ ਹੋਇਆ ਉੱਚੇ ਵੀ ਗੋਲੀ ਲੱਗੀ ਉਹਨਾਂ ਦੇ ਤੇ ਸਾਡੇ ਉਨਾ ਜਿਹੜਾ ਪੁਲਿਸ ਵਾਲੋਂ ਫਾਇਰ ਹੋਇਆ ਉਹ ਉਹਨਾਂ ਦੇ ਇੱਕ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈਗੀ ਜਿਹੜਾ ਕਾਨੂੰਨਾ ਦਾ ਬੰਦਾ ਸੀ ਤੇ ਉਹਨਾਂ ਦੋਹਾਂ ਨੂੰ ਕਾਬੂ ਕਰ ਲਿਆ ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਇੱਕ ਦਾ ਨਾਂ ਕਨੂਆ ਬਸੀ ਵਜੀਦ ਉਹਦਾ ਪਿੰਡ ਥਾਣੇ ਹਰਿਆਣੇ ਚ ਉਹ ਵੀ ਉਹਦੇ ਉੱਪਰ ਵੀ ਅਸਲ ਐਕਟ ਦਾ ਪਰਚਾ ਸੀ ਤੇ ਜਿਹੜਾ ਦੂਜਾ ਹੈਗਾ ਉਹ ਇੱਥੇ ਥਾਣੇ ਗੜਸ਼ੰਕਰ ਦੇ ਇਬਰਾਹਿਮਪੁਰ ਦਾ ਹੈਗਾ ਉਹਦਾ ਨਾਂ ਸਿੰਮੂ ਆ ਉਹ ਵੀ ਮਰਡਰ ਦੇ ਵਿੱਚੋਂ ਜਮਾਨ ਤੇ ਹੈਗਾ ਬੰਦੇ ਸੇ ਕਾਬੂ ਕਰ ਲਏਗੇ ਬਸ ਇਹੀ ਸਰ ਕਿੰਨੇ ਕਜੇ ਦੀ ਇਕ ਟ੍ਰੈਂਕ ਇਹ ਅੜਕੇ ਦੀ ਘਟਨਾ ਤਕਰੀਬਨ ਤਕਰੀਬਨ 5:30 ਵਜੇ ਦੀ ਹਾਂ ਇਹ ਇਹਦੇ 5:30 ਵਜੇ ਇਹ ਠੀਕ ਹੈ ਕਿਤੇ ਵੀ ਨਹੀਂ ਸਹੀ ਹਾਂ ਇਹ ਬੰਦੇ ਇੱਕ ਤਾਂ ਪੁਲਿਸ ਸਟੇਸ਼ਨ ਹਰਿਆਣਾ ਦੇ ਵਿੱਚ ਵਸੀ ਵਜੀਦ ਦਾ ਹੈਗਾ ਤੇ ਇਦਾਂ ਹੀ ਦੂਸਰਾ ਬੰਦਾ ਜਿਹੜਾ ਇੱਥੇ ਇਬਰਾਹਿਮਪੁਰ ਦਾ ਹੈਗਾ ਰਜਿਸਟ੍ਰੇਸ਼ਨ ਆਪਣੇ ਘੜਚੰਕਰ ਦਾ ਇੱਕ ਕਨੂਆ ਸਰ ਹਾਂਜੀ ਇੱਕ ਕਨੂ ਤੇ ਇੱਕ ਸਿਮ ਸਿਮੂ ਇੱਥੇ ਦਾ ਇਬਰਾਹਿਮਪੁਰ ਦਾ ਕਨੂ ਵਸੀ ਵਜੀਦ ਦਾ